ਹੈਲੋ ਜੀ, ਕਿੱਦਾਂ ਸਾਰੇ? ਤੁਸੀਂ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਮੇਰੇ ਚੈਨਲ 'ਤੇ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਕਰੇਲੇ ਦੀ ਸਬਜ਼ੀ। ਬਹੁਤ ਆਸਾਨ ਹੈ। ਪਹਿਲਾਂ ਤੁਸੀਂ ਕਰੇਲੇ ਨੂੰ ਚਾਕੂ ਦੇ ਨਾਲ ਉੱਪਰ ਤੋਂ ਇੱਦਾਂ ਘਰੋੜ ਲਓ ਅਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਕੱਟ ਕੇ ਵੀ ਘਰੋੜ ਸਕਦੇ ਹੋ। ਛੋਟੇ ਛੋਟੇ ਪੀਸ ਕਰ ਲਵੋ ਇਹਦੇ, ਫਿਰ ਬਹੁਤ ਹੀ ਆਸਾਨ ਹੈ ਅਤੇ ਬਹੁਤ ਹੀ ਆਸਾਨ ਤਰੀਕੇ ਨਾਲ ਅਤੇ ਤੁਸੀਂ ਬਹੁਤ ਘੱਟ ਸਮੇਂ ਵਿੱਚ ਸਵਾਦ ਸਬਜ਼ੀ ਬਣਾ ਸਕਦੇ ਹੋ ਕਰੇਲੇ ਦੀ। ਅਤੇ ਬਸ ਫਿਰ ਇਸ ਨੂੰ ਛੋਟੇ ਛੋਟੇ ਪੀਸ ਕਰਕੇ ਇਸ 'ਤੇ ਨਮਕ ਲਗਾ ਦੇਵੋ ਥੋੜ੍ਹਾ ਜਿਹਾ। ਨਮਕ ਲਗਾ ਕੇ ਇਹਨੂੰ ਧੁੱਪੇ ਰੱਖ ਦੇਵੋ ਤਾਂ ਕਿ ਇਹਦਾ ਜਿਹੜਾ ਕੜਵਾ ਪਾਣੀ ਹੈ ਉਹ ਨਿਕਲ ਜਾਵੇ। ਅਤੇ ਇਹਦਾ ਕੜਵਾ ਪਾਣੀ ਕੱਢਣ ਤੋਂ ਬਾਅਦ ਇਹਨੂੰ ਧੋ ਲਵੋ, ਧੋ ਕੇ ਥੋੜ੍ਹੀ ਦੇਰ ਰੱਖ ਲਓ। ਬਸ ਫਿਰ ਇੱਕ ਪੈਨ ਲਓ, ਉਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਤੇਲ ਦਾ ਪਾ ਦਿਓ। ਦੇਸੀ ਤੇਲ ਪਾਉਣ ਤੋਂ ਬਾਅਦ ਜਿਹੜੇ ਤੁਸੀਂ ਕਰੇਲੇ ਧੋਤੇ ਸੀਗੇ, ਉਹਨਾਂ ਨੂੰ ਇਹਦੇ ਵਿੱਚ ਪਾ ਦਿਓ। ਬਸ, ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ ਤਾਂ ਕਿ ਇਹ ਜਲਦੀ ਹੋ ਜਾਣ। ਬਹੁਤ ਸਵਾਦ ਬਣਦੀ ਹੈ ਸਬਜ਼ੀ, ਥੋੜ੍ਹੇ ਟਾਈਮ ਵਿੱਚ ਹੀ ਸਵਾਦ ਬਣ ਜਾਂਦੀ ਹੈ। ਤੁਸੀਂ ਇਹਦੇ ਵਿੱਚ ਨਮਕ ਪਾ ਕੇ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਸਕਦੇ ਹੋ ਤਾਂ ਕਿ ਜਲਦੀ ਹੋ ਜੇ। ਫਿਰ ਤੁਸੀਂ ਦੇਖ ਸਕਦੇ ਹੋ ਅਤੇ ਇਹਦਾ ਕਲਰ ਵੀ ਚੇਂਜ ਹੁੰਦਾ ਜਾਂਦਾ ਥੋੜ੍ਹਾ ਥੋੜ੍ਹਾ। ਫਿਰ ਜਦੋਂ ਇਹਦਾ ਕਲਰ ਚੇਂਜ ਹੋ ਜੇ, ਬਰਾਊਨ ਹੋ ਜੇ ਥੋੜ੍ਹਾ ਜਿਹਾ, ਇੱਦਾਂ ਤੁਸੀਂ ਰੱਖ ਦਿਓ ਇਹਨੂੰ ਪਾ ਕੇ। ਕੋਸ਼ਿਸ਼ ਕਰਿਓ, ਬਹੁਤ ਸਵਾਦ ਬਣਦੀ ਹੈ। ਅਤੇ ਇੱਦਾਂ ਢੱਕ ਦਿਓ। ਦੇਖੋ ਤੁਸੀਂ, ਹੁਣ ਇਹਦਾ ਕਲਰ ਬਰਾਊਨ ਹੋ ਗਿਆ, ਥੋੜ੍ਹਾ ਜਿਹਾ ਚੇਂਜ ਆ ਗਿਆ ਇਹਦੇ ਵਿੱਚ। ਥੋੜ੍ਹਾ ਜਿਹਾ ਸੇਕ ਲਗਵਾਉਣ ਤੋਂ ਬਾਅਦ ਫਿਰ ਤੁਸੀਂ ਛੋਟੀ ਛੋਟੀ ਹਰੀ ਮਿਰਚ ਕੱਟ ਕੇ ਇਹਦੇ ਵਿੱਚ ਪਾ ਸਕਦੇ ਹੋ। ਬਸ ਫਿਰ ਜਦੋਂ ਬਰਾਊਨ ਹੋ ਜਾਏ ਤਾਂ ਪਿਆਜ਼ ਪਾ ਦਿਓ ਕੱਟ ਕੇ ਇਹਦੇ ਵਿੱਚ ਅਤੇ ਫਿਰ ਇਹਨੂੰ ਇੱਦਾਂ ਮਿਕਸ ਕਰ ਦਿਓ। ਅਤੇ ਤੁਸੀਂ ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਕੁਛ ਵੀ ਪਾ ਸਕਦੇ ਹੋ, ਮਿਰਚ ਪਾ ਸਕਦੇ ਹੋ, ਮਸਾਲਾ ਪਾ ਸਕਦੇ ਹੋ, ਜਿੰਨੀ ਆਪਣੇ ਸਵਾਦ ਅਨੁਸਾਰ ਲੂਣ ਪਾ ਸਕਦੇ ਹੋ, ਹੋਰ ਪਾਉਣਾ ਤਾਂ ਪਾ ਸਕਦੇ ਹੋ। ਬਸ ਇਹਨੂੰ ਥੋੜ੍ਹੀ ਦੇਰ ਇੱਦਾਂ ਢੱਕ ਦਿਓ ਫਿਰ, ਤਾਂ ਕਿ ਇਹ ਚੰਗੀ ਤਰ੍ਹਾਂ ਪਿਆਜ਼ ਹੈ ਵਿੱਚ ਰਚ ਜੇ। ਦੇਖੋ, ਹੁਣ ਤੁਸੀਂ ਦੇਖ ਸਕਦੇ ਹੋ ਅਤੇ ਇਹਦੇ ਵਿੱਚ ਇਹ ਤਿਆਰ ਹੈ ਖਾਣ ਲਈ, ਬਣ ਚੁੱਕੀ ਹੈ। ਬਹੁਤ ਸਵਾਦ ਬਣੀ ਸੀਗੀ, ਤੁਸੀਂ ਵੀ ਬਣਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ, ਤੁਹਾਨੂੰ ਵਧੀਆ ਲੱਗੀ, ਤਾਂ ਕਮੈਂਟ ਜ਼ਰੂਰ ਕਰਿਓ ਅਤੇ ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ ਮੇਰੇ ਚੈਨਲ ਨੂੰ। ਤੁਸੀਂ ਬਣਾ ਸਕਦੇ ਹੋ ਇਸ ਤਰ੍ਹਾਂ।
Thank you. ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।